ਦੀ ਬਹੁਤ ਦੁੱਖ ਭਰੀ ਖਬਰ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਜਿੱਥੇ ਕਿ 1.5 ਸਾਲਾਂ ਬੱਚੀ ਦੀ ਘਰ ਦੇ ਵਿੱਚ ਖੇਡਦੇ ਹੋਏ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਘਰ ਦੀ ਰਿਪੇਅਰ ਦਾ ਕੰਮ ਚੱਲ ਰਿਹਾ ਸੀ, ਤਾਂ ਜੋ ਮਿਸਤਰੀ ਲੱਗੇ ਹੋਏ ਸੀ ਉਹਨਾਂ ਵੱਲੋਂ ਦਰਵਾਜ਼ਾ ਪੁੱਟ ਕੇ ਇੱਕ ਦੀਵਾਰ ਦੇ ਨਾਲ ਖੜਾ ਕੀਤਾ ਹੋਇਆ ਸੀ। ਇਸ ਵੇਲੇ ਦੀ ਬਹੁਤ ਦੁੱਖ ਭਰੀ ਖਬਰ ਤੁਹਾਨੂੰ ਦਿਖਾਉਣ ਜਾ ਰਹੀ ਹਾਂ, ਜਿੱਥੇ ਕਿ 1.5 ਸਾਲਾਂ ਬੱਚੀ ਦੀ ਘਰ ਦੇ ਵਿੱਚ ਖੇਡਦੇ ਹੋਏ ਮੌਤ ਹੋ ਗਈ ਹੈ। ਖਬਰ ਸਮਰਾਲਾ ਦੇ ਪਿੰਡ ਹਿਆਤਪੁਰ ਦੀ ਦਿਖਾ ਰਹੀ ਹਾਂ, ਜਿੱਥੇ ਕਿ ਦੱਸਿਆ ਜਾ ਰਿਹਾ ਹੈ ਕਿ ਘਰ ਦੇ ਵਿੱਚ ਘਰ ਦੀ ਰਿਪੇਅਰ ਦਾ ਕੰਮ ਚੱਲ ਰਿਹਾ ਸੀ, ਤਾਂ ਜੋ ਮਿਸਤਰੀ ਲੱਗੇ ਹੋਏ ਸੀ ਉਹਨਾਂ ਵੱਲੋਂ ਦਰਵਾਜ਼ਾ ਪੁੱਟ ਕੇ ਇੱਕ ਦੀਵਾਰ ਦੇ ਨਾਲ ਖੜਾ ਕੀਤਾ ਹੋਇਆ ਸੀ, ਤੇ ਜਿੱਥੇ 1.5 ਸਾਲਾਂ ਦੀ ਬੱਚੀ ਬਾਣੀ ਕੌਰ ਉਸ ਦਰਵਾਜ਼ੇ ਦੇ ਨਾਲ ਖੇਡਦੀ ਹੋਈ ਜਦੋਂ ਲਟਕੀ, ਤਾਂ ਉਸ ਤੋਂ ਬਾਅਦ ਲੋਹੇ ਦਾ ਦਰਵਾਜ਼ਾ ਉਸ 1.5 ਸਾਲਾਂ ਬੱਚੀ ਦੇ ਉੱਪਰ ਡਿੱਗ ਪਿਆ, ਜਿਸ ਤੋਂ ਬਾਅਦ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਪਿੰਡ ਹਿਮਾਇਤਪੁਰ, ਜੋ ਕਿ ਸਮਰਾਲੇ ਦੇ ਨਜ਼ਦੀਕ ਹੈ, ਤਾਂ ਉੱਥੋਂ ਦੇ ਦਰਸ਼ਨ ਸਿੰਘ ਦਾ ਵਿਆਹ 3 ਕੁ ਸਾਲ ਪਹਿਲਾਂ ਹੋਇਆ ਸੀ, ਜਿੱਥੇ ਕਿ ਪਤਨੀ ਪਤਨੀ ਦੇ ਦੋਨੇ ਆਪਸੀ ਰਿਸ਼ਤੇ ਖਰਾਬ ਹੋਏ, ਜਿਸ ਤੋਂ ਬਾਅਦ ਜਾ ਕੇ ਦੋਨਾਂ ਦਾ ਤਲਾਕ ਹੋ ਗਿਆ। ਤੇ ਬਾਣੀ ਕੌਰ 1.5 ਸਾਲ ਦੀ ਬੱਚੀ, ਜੋ ਕਿ ਆਪਣੇ ਪਿਤਾ ਤੇ ਆਪਣੀ ਦਾਦੀ ਕੋਲ ਰਹਿੰਦੀ ਸੀ। ਪਿਤਾ ਕਈ ਸਾਲਾਂ ਤੋਂ ਵਿਦੇਸ਼ ਦੇ ਵਿੱਚ ਗਿਆ ਹੋਇਆ ਸੀ, ਜਿੱਥੇ ਕਿ ਪਿੱਛੇ ਤੋਂ ਘਰ ਦੇ ਰਿਪੇਅਰ ਦਾ ਕੰਮ, ਘਰ ਦੀ ਡੈਕੋਰੇਸ਼ਨ ਕੀਤੀ ਜਾ ਰਹੀ ਸੀ, ਜਿੱਥੇ ਕਿ ਮਿਸਤਰੀਆਂ ਵੱਲੋਂ ਜੋ ਰਿਪੇਅਰ ਦੇ ਕੰਮ ਕਰਦੇ ਕਰਦੇ ਇੱਕ ਦਰਵਾਜ਼ਾ ਪੁੱਟ ਕੇ ਜਦੋਂ ਰੱਖਿਆ ਸੀ, ਤਾਂ ਇਸ ਦੇ ਨਾਲ ਇੱਕ ਹਾਦਸਾ ਵਾਪਰਿਆ। ਜਦੋਂ ਜ਼ਖਮੀ ਹਾਲਤ ਦੇ ਵਿੱਚ ਉਸ ਬੱਚੀ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ, ਤਾਂ ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਤੇ ਬਹੁਤ ਹੀ ਮੰਦਭਾਗੀ ਖਬਰ ਹੈ, ਜਿਸ ਨੂੰ ਲੈ ਕੇ ਪਰਿਵਾਰਕ ਮੈਂਬਰ ਸਦਮੇ ਦੇ ਵਿੱਚ ਨੇ, ਕਿਉਂਕਿ ਬਹੁਤ ਪਿਆਰੀ ਸੀ ਬਾਣੀ ਕੌਰ, ਜਿਸ ਨੇ 1.5 ਸਾਲਾਂ ਦੇ ਵਿੱਚ ਬਹੁਤ ਹੀ ਪਿਆਰ ਆਪਣੇ ਪਰਿਵਾਰ ਦਾ ਖੱਟਿਆ ਤੇ ਕਾਫੀ ਹੱਸਣ ਖੇਡਣ ਵਾਲੀ ਉਹ ਬੱਚੀ ਸੀ, ਜੋ ਕਿ 1.5 ਸਾਲਾਂ ਦੇ ਵਿੱਚ ਹੀ ਆਪਣੀ ਜਾਨ ਗਵਾ ਚੁੱਕੀ, ਕਿਉਂਕਿ ਇਦਾਂ ਦੇ ਛੋਟੇ ਛੋਟੇ ਕਈ ਵਾਰ ਲਾਪਰਵਾਹੀਆਂ ਹਾਦਸਿਆਂ ਦਾ ਕਾਰਨ ਬਣ ਜਾਂਦੇ ਨੇ। ਇਸ ਲੈ ਕੇ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿੱਥੇ ਕਿ ਜਦੋਂ ਉਸ ਬੱਚੀ ਨੂੰ ਖੇਡਦੇ ਹੋਏ ਹਸਪਤਾਲ ਦੇ ਵਿੱਚ ਲੈ ਕੇ ਗਏ।
ਜਿਹੜਾ ਹਾਦਸਾ ਵਾਪਰਿਆ, ਕੀ ਹੈ ਬੱਚੇ ਦਾ?
ਜੀ, ਇਹ ਪਿੰਡ ਹਯਾਤਪੁਰਾ ਜੀ ਦਾ ਹੈਗਾ ਜੀ ਇਹ ਘਟਨਾ। ਇਹ ਦਰਸ਼ਨ ਸਿੰਘ ਆ ਜੀ, ਇਹਦੀ ਬੇਟੀ ਆ। ਦਰਸ਼ਨ ਸਿੰਘ USA ਗਿਆ ਹੋਇਆ ਕਰੀਬ ਸਾਲ ਕੁ ਤੋਂ। ਇਹਦੀ ਬੇਟੀ ਦਾ ਨਾਂ ਸੀ ਬਾਣੀ ਕੌਰ। ਇਹ ਆਪਦੀ ਦਾਦੀ, ਯਾਨੀ ਕਿ ਦਰਸ਼ਨ ਸਿੰਘ ਦੀ ਮਾਤਾ ਕੋਲੇ, ਗੁਰਦੇਵ ਕੌਰ ਕੋਲੇ ਰਹਿੰਦੀ ਸੀ, ਉਹਦੀ ਪਰਵਰਿਸ਼ ਕਰਦੀ ਸੀ। ਤੇ ਇਹਨਾਂ ਨੇ ਆਪਣੇ ਮਕਾਨ ਨੂੰ ਮਤਲਬ ਮਿਸਤਰੀ ਲਗਾਇਆ ਹੋਇਆ ਸੀ ਜੀ ਟਾਇਲ ਵਗੈਰਾ ਲਗਾਉਣ ਵਾਸਤੇ। ਉਹਨਾਂ ਨੇ ਦਰਵਾਜ਼ੇ ਖੋਲ੍ਹੇ ਹੋਏ ਸੀ ਤੇ ਬੱਚੀ ਖੇਡਦੀ ਸੀ ਵਿਹੜੇ ਵਿੱਚ। ਬੱਚੀ ਖੇਡਦੀ ਖੇਡਦੀ ਉਹ ਮਤਲਬ ਦਰਵਾਜ਼ੇ ਨਾਲ ਉੱਪਰ ਚੜ੍ਹਨ ਲੱਗੀ, ਦਰਵਾਜ਼ਾ ਵਜ਼ਨਦਾਰ ਸੀ, ਬੱਚੀ ਤੇ ਉੱਪਰ ਡਿੱਗ ਪਿਆ।
ਤੇ ਬੱਚੀ ਦੀ ਮੌਤ ਕਿੱਦਾਂ ਦੀ ਬੱਚੀ ਦੀ ਆ ਕੀ ਹੈ?
ਬੱਚੀ ਫੱਟੜ ਹੋ ਗਈ, ਉਦੋਂ ਹੀ ਮਿਸਤਰੀ ਲੈ ਕੇ ਹਸਪੀਟਲ ਆ ਗਏ ਜੀ। ਹਸਪੀਟਲ ਡਾਕਟਰ ਨੇ ਚੈੱਕ ਕਰਿਆ, ਬੱਚੀ ਦੀ ਮੌਤ ਹੋ ਗਈ ਦਰਵਾਜ਼ਾ ਡਿੱਗਣ ਕਰਕੇ ਜੀ। ਇਹ ਸਾਰੀ ਜਿਹੜੀ ਘਟਨਾ, ਇਹਨਾਂ ਦੇ ਘਰੇ ਕੈਮਰੇ ਲੱਗੇ ਹੋਏ ਨੇ, ਸੀਸੀ ਕੈਮਰੇ ਜੀ, ਉਹਦੇ ਵਿੱਚ ਕੈਦ ਆ ਜੀ, ਉਹਦੇ ਵਿੱਚ ਅਸੀਂ ਦੇਖਿਆ ਵੀ ਹੈ ਜੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਇਹ ਮਾਤਾ ਗੁਰਦੇਵ ਕੌਰ ਸਟੇਟਮੈਂਟ ਲਿਖਾ ਰਹੀ ਆ। ਅਸੀਂ 74 ਦੀ ਕਾਰਵਾਈ ਹੈ, ਕੁਦਰਤੀ ਤੇ ਅਚਾਨਕ ਹੋਈ ਆ ਮੌਤ ਜੀ।
ਤਾਂ ਇਸ ਨੂੰ ਲੈ ਕੇ ਤੁਸੀਂ ਪੁਲਿਸ ਮੁਖੀ ਦਾ ਬਿਆਨ ਸੁਣਿਆ ਤੇ ਇਸ ਨੂੰ ਲੈ ਕੇ ਦਾਦੀ ਵੀ ਸਦਮੇ ਦੇ ਵਿੱਚ ਹੈ। ਤਾਂ ਇਦਾਂ ਦੇ ਛੋਟੇ ਛੋਟੇ ਲਾਪਰਵਾਹੀਆਂ ਵੱਡੇ ਹਾਦਸੇ ਬਣ ਜਾਂਦੇ ਨੇ। ਅੱਜ ਬਾਣੀ ਕੌਰ 1.5 ਸਾਲਾਂ ਦੀ ਬੱਚੀ ਪਰਿਵਾਰ ਦੇ ਕੋਲੋਂ ਚਲੀ ਗਈ ਹੈ। ਤਾਂ ਇਦਾਂ ਦੇ ਹਾਦਸੇ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਵਾਪਰੇ ਤਾਂ ਜ਼ਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਅਪੀਲ ਕਰਦੇ ਹਾਂ ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਨੇ ਕਿ ਘਰਾਂ ਦੇ ਵਿੱਚ ਕਦੇ ਵੀ ਕੋਈ ਇਸ ਤਰੀਕੇ ਦਾ ਤੁਸੀਂ ਰਿਪੇਅਰ ਦਾ ਕੰਮ ਲਗਾਇਆ ਹੈ ਤਾਂ ਜ਼ਰੂਰ ਧਿਆਨ ਆਪਣੇ ਛੋਟੇ ਬੱਚਿਆਂ ਦਾ ਰੱਖਿਆ ਕਰੋ, ਜਿਹਦੇ ਨਾਲ ਕਿ ਉਹਨਾਂ ਨਾਲ ਵੀ ਕੋਈ ਹਾਦਸਾ ਨਾ ਵਾਪਰ ਸਕੇ। ਇਹ ਇਕੱਲਾ ਘਰ ਦੇ ਕੰਮ ਨਹੀਂ, ਕੋਈ ਹੋਰ ਵੀ ਤੁਸੀਂ ਕੰਮ ਕਰ ਰਹੇ ਹੋ ਤਾਂ ਬੱਚਿਆਂ ਨੂੰ ਉਸ ਕੰਮ ਤੋਂ ਦੂਰ ਰੱਖਣਾ ਚਾਹੀਦਾ, ਕਿਉਂਕਿ ਕਈ ਵਾਰ ਬੱਚੇ ਖੇਡਦੇ ਖੇਡਦੇ ਇੱਦਾਂ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਤੇ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡੇ ਕੈਮਰਾਮੈਨ ਕਰਨ ਸ਼ਰਮਾ ਦੇ ਨਾਲ।